ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਇਹ ਚਾਰ ਕੰਮ ਕਰ ਲੈਂਦੇ ਹੋ ਤਾਂ ਕਰਦੇ ਸਾਰ ਹੀ ਅਮੀਰ ਹੋ ਜਾਓਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਤੁਹਾਡੇ ਲਈ ਬੜੀ ਕੀਮਤੀ ਹੈ, ਸਾਡੇ ਕੰਮ ਆਉਣ ਵਾਲੀ ਹੈ। ਅੱਜ ਦੀ ਵੀਡੀਓ ਵਿੱਚ ਜੋ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ, ਇਸ ਪ੍ਰਕਾਰ ਕੋਈ ਵੀ ਵਹਿਮ ਭਰਮ ਨਹੀਂ ਹੈ, ਪਰ 100% ਇਹ ਨੁਕਤੇ ਸਾਡੇ ਘਰ ਵਿੱਚ ਕੰਮ ਕਰਦੇ ਹਨ। ਜਿਸ ਦਿਨ ਤੋਂ ਵੀ ਇਹ ਕੰਮ ਆਪਣੇ ਘਰ ਵਿੱਚ ਕਰਨੇ ਸ਼ੁਰੂ ਕਰ ਦਿੱਤੇ, ਯਕੀਨ ਕਰਕੇ ਜਾਣਿਓ ਜੇ ਉਸੇ ਦਿਨ ਤੋਂ ਹੀ ਤੁਹਾਡੇ ਘਰ ਦਾ ਮਾਹੌਲ ਬਦਲ ਜਾਵੇਗਾ। ਘਰ ਦੇ ਵਿੱਚ ਖੁਸ਼ੀਆਂ, ਬਰਕਤਾਂ ਤੇ ਤੰਦਰੁਸਤੀ, ਤਰੱਕੀ ਹੋਣੀ ਸ਼ੁਰੂ ਹੋ ਜਾਵੇਗੀ। ਕਿਉਂਕਿ ਸਾਧ ਸੰਗਤ ਜੀ, ਇਹ ਗੱਲ ਤਾਂ ਬਿਲਕੁਲ ਹੀ ਸੱਚ ਹੈ ਕਿ ਹਰ ਇੱਕ ਇਨਸਾਨ ਦੀ ਤੰਦਰੁਸਤੀ, ਉਹਦੀ ਤਰੱਕੀ, ਉਹਦੀਆਂ ਖੁਸ਼ੀਆਂ ਉਹਦੇ ਘਰ ਪਰਿਵਾਰ ਤੋਂ ਹੀ ਸ਼ੁਰੂ ਹੋ ਜਾਂਦੀਆਂ ਹਨ। ਜੇ ਸਾਡੇ ਘਰ ਪਰਿਵਾਰ ਦਾ ਮਾਹੌਲ ਠੀਕ ਹੋਵੇ ਤਾਂ ਬੰਦਾ ਹਰ ਇੱਕ ਕੰਮ ਨੂੰ ਮਨ ਲਾ ਕੇ, ਚਾਅ ਲਾ ਕੇ ਕਰਦਾ ਹੈ। ਪਰ ਜੇ ਸਾਡੇ ਘਰ ਦਾ ਹੀ ਮਾਹੌਲ ਠੀਕ ਨਹੀਂ, ਘਰ ਦੇ ਵਿੱਚ ਹਰ ਵੇਲੇ ਲੜਾਈ ਝਗੜਾ ਚੱਲਦਾ ਰਹਿੰਦਾ ਹੈ, ਘਰ ਦੇ ਵਿੱਚ ਨਿੱਕੀ ਨਿੱਕੀ ਗੱਲ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੁੰਦੀ ਰਹਿੰਦੀ ਹੈ, ਜਾਂ ਕਿਸੇ ਵੀ ਪ੍ਰਕਾਰ ਦਾ ਕੋਈ ਦੁੱਖ, ਰੋਗ, ਕਲੇਸ਼, ਕੋਈ ਚਿੰਤਾ ਸਾਡੇ ਘਰ ਵਿੱਚ ਆ ਪੈਂਦੀ ਹੈ। ਬੰਦਾ ਕਿਤੇ ਵੀ ਜਾਵੇ, ਉਹਦੇ ਘਰ ਦੀ ਚਿੰਤਾ ਉਹਦੇ ਨਾਲ ਹੀ ਰਹਿੰਦੀ ਹੈ। ਪਰ ਜੇ ਘਰ ਪਾਸਿਓਂ ਸੁਖੀ ਹਾਂ, ਘਰ ਦੇ ਵਿੱਚ ਸਭ ਕੁਝ ਠੀਕ ਠਾਕ ਹੈ, ਤਾਂ ਫਿਰ ਬੰਦਾ ਜਿੱਥੇ ਵੀ ਜਾਂਦਾ ਹੈ ਉੱਥੇ ਜਾ ਕੇ ਆਪਣੇ ਮਨ ਨਾਲ ਕੰਮ ਨੂੰ ਕਰਦਾ ਹੈ, ਪੂਰੇ ਤਨੋਂ ਮਨੋਂ ਕਰਦਾ ਹੈ। ਜਿਹੜਾ ਮਨੁੱਖ ਚਿੰਤਾ ਤੋਂ ਰਹਿਤ ਹੈ, ਸਰੀਰਕ ਪੱਖੋਂ ਵੀ ਕੰਮ ਕਰਦਾ ਹੀ ਰਹਿੰਦਾ ਹੈ। ਚਿੰਤਾ ਸਾਡੇ ਸਰੀਰ ਨੂੰ ਹੌਲੀ-ਹੌਲੀ ਖਾ ਜਾਂਦੀ ਹੈ, ਸਾਡੇ ਸਰੀਰ ਨੂੰ ਖੋਖਲਾ ਕਰ ਦਿੰਦੀ ਹੈ। ਇਸੇ ਕਰਕੇ ਤਾਂ ਸਿਆਣਿਆਂ ਨੇ ਚਿੰਤਾ ਨੂੰ ਚਿਤਾ ਦੇ ਸਮਾਨ ਕਿਹਾ ਹੈ। ਸੋ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨੀ ਹੈ ਆਪਣੇ ਘਰ ਦੀ ਸੁੱਖ ਸ਼ਾਂਤੀ ਦੇ ਲਈ, ਆਪਣੇ ਘਰ ਦੀ ਬਰਕਤ ਦੇ ਲਈ। ਤਾਂ ਸਾਧ ਸੰਗਤ ਜੀ, ਸਾਡੇ ਵੱਡੇ ਵਡੇਰੇ, ਆਪਣੇ ਬਜ਼ੁਰਗ ਅਕਸਰ ਹੀ ਇਹ ਗੱਲਾਂ ਸਮਝਾਉਂਦੇ ਹਨ ਕਿ ਭਾਈ ਪੈਸਾ, ਬਰਕਤਾਂ, ਖੁਸ਼ੀਆਂ ਤੇ ਤੰਦਰੁਸਤੀ ਤੇ ਤਰੱਕੀ ਇਹ ਚੰਗੀਆਂ ਥਾਵਾਂ ਤੇ ਆਉਂਦੀ ਹੈ, ਜਿੱਥੇ ਹਰ ਰੋਜ਼ ਉਹ ਪਰਮ ਪਿਤਾ ਪਰਮਾਤਮਾ ਜੀ ਦਾ ਗੁਣਗਾਨ ਕੀਤਾ ਜਾਂਦਾ ਹੈ, ਭਾਵ ਕਿ ਰੱਬ ਦਾ ਨਾਮ ਲਿਆ ਜਾਂਦਾ ਹੈ।
ਜਿੱਥੇ ਪਾਠ ਪੂਜਾ ਕੀਤੀ ਜਾਂਦੀ ਹੈ, ਜਿਸ ਘਰ ਦੇ ਵਿੱਚ ਸਾਫ਼ ਸਫਾਈ ਹੁੰਦੀ ਹੈ, ਜਿਸ ਘਰ ਦੇ ਜੀਅ ਉਦਮੀ ਹੁੰਦੇ ਹਨ, ਮਿਹਨਤੀ ਹੁੰਦੇ ਹਨ, ਆਪਸ ਵਿੱਚ ਰਲ ਮਿਲ ਕੇ ਰਹਿੰਦੇ ਹਨ, ਉੱਥੇ ਇਹ ਚੀਜ਼ਾਂ ਨੂੰ ਆਉਣਾ ਹੀ ਪੈਂਦਾ ਹੈ। ਬਜ਼ੁਰਗ ਸਮਝਾਉਂਦਿਆਂ ਹੋਇਆਂ ਆਖਦੇ ਹਨ ਕਿ ਭਾਈ ਰੱਬ ਦੀਆਂ ਰਹਿਮਤਾਂ, ਬਰਕਤਾਂ ਅੰਮ੍ਰਿਤ ਵੇਲੇ ਦੇ ਵਿੱਚ ਹੁੰਦੀਆਂ ਹਨ, ਤਾਰਿਆਂ ਦੀ ਸ਼ਰਨ ਹੁੰਦੀ ਹੈ। ਇਸ ਕਰਕੇ ਅੰਮ੍ਰਿਤ ਵੇਲੇ ਉੱਠਣ ਨੂੰ ਬਹੁਤ ਹੀ ਮਹੱਤਤਾ ਦਿੱਤੀ ਜਾਂਦੀ ਹੈ ਕਿ ਅੰਮ੍ਰਿਤ ਵੇਲੇ ਉੱਠੋ, ਸਭ ਤੋਂ ਪਹਿਲਾਂ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪੋ। ਹਰ ਇੱਕ ਮਨੁੱਖ ਦੇ ਦਿਨ ਦੀ ਸ਼ੁਰੂਆਤ ਪਰਮਾਤਮਾ ਜੀ ਦੇ ਨਾਮ ਤੋਂ ਹੋਣੀ ਚਾਹੀਦੀ ਹੈ, ਉਹਦੇ ਗੁਣਗਾਨ ਤੋਂ ਹੋਣੀ ਚਾਹੀਦੀ ਹੈ। ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਤੁਸੀਂ ਇੱਕ ਵਾਰ ਪਰਮਪਿਤਾ ਪਰਮਾਤਮਾ ਜੀ ਦੇ ਵੱਲੋਂ ਦਿੱਤੀਆਂ ਹੋਈਆਂ ਦਾਤਾਂ ਨੂੰ ਯਾਦ ਕਰਨਾ ਸ਼ੁਰੂ ਕਰ ਦਿਓ, ਸ਼ੁਕਰਾਨਾ ਕਰੋ, ਆਪਣੇ ਆਪ ਹੀ ਮੁਖ ਦੇ ਵਿੱਚੋਂ ਪਰਮਾਤਮਾ ਜੀ ਦਾ ਨਾਮ ਫਿਰ ਨਿਕਲਣਾ ਸ਼ੁਰੂ ਹੋ ਜਾਵੇਗਾ। ਜਦੋਂ ਆਪਾਂ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਯਾਦ ਕਰਦੇ ਹਾਂ, ਕਈ ਵਾਰ ਤਾਂ ਬੰਦਾ ਖੁਦ ਹੈਰਾਨ ਹੁੰਦਾ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮੈਨੂੰ ਬੜਾ ਕੁਝ ਦਿੱਤਾ ਹੈ, ਮੈਂ ਤਾਂ ਐਵੇਂ ਹੀ ਪਰਮਾਤਮਾ ਜੀ ਦੇ ਨਾਲ ਇੱਧਰ ਉੱਧਰ ਦੀਆਂ ਗੱਲਾਂ ਮਾਰਦਾ ਰਿਹਾ ਹਾਂ, ਮਿਹਣੇ ਤਾਨੇ ਦਿੰਦਾ ਰਿਹਾ ਹਾਂ, ਮੈਂ ਤਾਂ ਇੱਦਾਂ ਹੀ ਆਪਣੀ ਜ਼ਿੰਦਗੀ ਵਿੱਚ ਦੁਖੀ ਪਰੇਸ਼ਾਨ ਹੋਇਆ ਰਹਿੰਦਾ ਸੀ, ਪਰਮਾਤਮਾ ਜੀ ਨੇ ਤਾਂ ਮੈਨੂੰ ਬੜਾ ਕੁਝ ਦਿੱਤਾ ਹੈ। ਸ਼ੁਕਰਾਨਾ ਸਾਡੇ ਮਨ ਨੂੰ ਇੱਕ ਰੱਜੀ ਹੋਈ ਰੂਹ ਬਣਾ ਦੇਵੇਗਾ, ਸਾਡੇ ਮਨ ਦੀ ਨਿਰਾਸ਼ਾ ਨੂੰ ਦੂਰ ਕਰਦਾ ਹੈ। ਸੋ ਸਵੇਰੇ ਉੱਠ ਕੇ ਪਹਿਲਾਂ ਸਿਮਰਨ ਕਰੋ, ਫਿਰ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰੋ, ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰੋ ਤੇ ਘਰ ਦੇ ਵਿੱਚ ਰੋਜ਼ ਸਵੇਰੇ ਸ਼ਾਮ ਕੀਰਤਨ ਲਗਾਓ। ਕੀਰਤਨ ਲਗਾਉਣ ਦਾ ਫਾਇਦਾ ਇਹ ਹੋਵੇਗਾ, ਘਰ ਦੇ ਵਿੱਚ ਗੁਰਬਾਣੀ ਦਾ ਪਾਠ ਲਗਾਉਣ ਦਾ ਫਾਇਦਾ ਬਹੁਤ ਹੋਵੇਗਾ ਕਿ ਘਰ ਦੇ ਜਿਹੜੇ ਬਾਕੀ ਜੀਅ ਹਨ, ਜਿਹੜੇ ਗੁਰਬਾਣੀ ਦਾ ਪਾਠ ਨਹੀਂ ਕਰ ਪਾਉਂਦੇ, ਉਹਨਾਂ ਦੇ ਕੰਨਾਂ ਵਿੱਚ ਵੀ ਗੁਰਬਾਣੀ ਦੀਆਂ ਤੁਕਾਂ ਦੀ ਆਵਾਜ਼ ਜਾਵੇਗੀ। ਗੁਰਬਾਣੀ ਦਾ ਇੱਕ ਇੱਕ ਸ਼ਬਦ ਸਾਡੇ ਕੰਨਾਂ ਵਿੱਚ, ਸਾਡੇ ਹਿਰਦੇ ਵਿੱਚ ਵਸ ਜਾਵੇਗਾ। ਮਨੁੱਖ ਦੀ ਜਨਮਾਂ ਜਨਮਾਂ ਦੀ ਜਿਹੜੀ ਗਰੀਬੀ ਹੈ ਕੱਟੀ ਜਾਂਦੀ ਹੈ। ਸੋ ਇਸੇ ਹੀ ਤਰੀਕੇ ਦੇ ਨਾਲ ਸਾਡੇ ਹਿਰਦੇ ਵਿੱਚ, ਸਾਡੇ ਮਨ ਦੇ ਅੰਦਰ ਗੁਰੂ ਦਾ ਗਿਆਨ ਜਾਣਾ ਚਾਹੀਦਾ ਹੈ। ਭੈਣਾਂ ਬੀਬੀਆਂ ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਹਨ, ਉਹ ਗੁਰੂ ਗੁਰੂ ਕਰਦਿਆਂ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਹਨ ਤੇ ਨਾਲ ਹੀ ਕਿਹਾ ਜਾਂਦਾ ਹੈ ਆਟਾ ਗੁੰਨਣ ਤੋਂ ਲੈ ਕੇ ਰੋਟੀ ਪਕਾਉਣ ਤੱਕ, ਸਬਜ਼ੀ ਕੱਟਣ ਤੋਂ ਲੈ ਕੇ ਸਬਜ਼ੀ ਬਣਾਉਣ ਤੱਕ, ਭਾਵ ਕਿ ਭੋਜਨ ਪ੍ਰਸ਼ਾਦਾ ਤਿਆਰ ਕਰਦੇ ਸਮੇਂ ਵਾਹਿਗੁਰੂ ਜੀ ਦਾ ਜਾਪ ਕਰੋ। ਘਰ ਦੇ ਜੀਆਂ ਨੂੰ ਛਕਾਉਂਦੇ ਹੋਏ ਵੀ ਪਰਮਾਤਮਾ ਦੇ ਨਾਮ ਦਾ ਜਾਪ ਕਰੋ, ਤਾਂ ਵੇਖਣਾ ਤੁਹਾਡੇ ਸੁਭਾਅ ਦੇ ਅੰਦਰ ਬਹੁਤ ਹੀ ਬਦਲਾਵ ਆ ਜਾਵੇਗਾ। ਤੁਹਾਡਾ ਜਿਹੜਾ ਗੁੱਸਾ ਹੈ, ਅੰਦਰੋਂ ਅੰਦਰੀ ਜਿਹੜੀ ਈਰਖਾ ਹੈ, ਕੋਈ ਵੀ ਨਹੀਂ ਰਹਿ ਜਾਵੇਗਾ। ਮਨ ਦਾ ਜਿਹੜਾ ਕਲੇਸ਼ ਹੈ, ਦੁੱਖ ਰੋਗ ਹਨ, ਉਹ ਦੂਰ ਹੋਣੇ ਸ਼ੁਰੂ ਹੋ ਜਾਣਗੇ।
ਜਦੋਂ ਆਪਾਂ ਆਪਣੇ ਘਰ ਵਿੱਚ ਇੱਦਾਂ ਭੋਜਨ ਪ੍ਰਸ਼ਾਦਾ ਬਣਾਉਂਦੇ ਹਾਂ ਤਾਂ ਸਾਡੇ ਤਨ ਅਤੇ ਮਨ ਦੋਵਾਂ ਦੇ ਹੀ ਦੁੱਖ ਰੋਗ ਦੂਰ ਹੋ ਜਾਂਦੇ ਹਨ, ਸਾਨੂੰ ਪਤਾ ਹੀ ਨਹੀਂ ਲੱਗਦਾ। ਗੁਰਬਾਣੀ ਦਾ ਪਾਠ ਕਰਦਿਆਂ ਜਾਂ ਸੁਣਦਿਆਂ ਹੋਇਆਂ ਭੋਜਨ ਪ੍ਰਸ਼ਾਦਾ ਤਿਆਰ ਕਰਨ ਦਾ ਫਾਇਦਾ ਇਹ ਹੈ ਜੀ ਕਿ ਉਹ ਭੋਜਨ ਪ੍ਰਸ਼ਾਦਾ ਫਿਰ ਕੋਈ ਆਮ ਭੋਜਨ ਪ੍ਰਸ਼ਾਦਾ ਨਹੀਂ ਰਹਿ ਜਾਂਦਾ, ਉਹ ਪ੍ਰਸ਼ਾਦ ਬਣ ਜਾਵੇਗਾ, ਅੰਮ੍ਰਿਤ ਬਣ ਜਾਵੇਗਾ। ਜਿਹੜੇ ਵੀ ਜੀ ਫਿਰ ਉਹਨਾਂ ਦੇ ਅੰਦਰ ਇਹ ਪ੍ਰਸ਼ਾਦਾ ਜਾਵੇਗਾ, ਉਹਨਾਂ ਦੇ ਅੰਦਰ ਦੇ ਦੁੱਖ ਰੋਗ ਖਤਮ ਹੋਣੇ ਸ਼ੁਰੂ ਹੋ ਜਾਣੇ ਹਨ। ਸੋ ਇਸੇ ਹੀ ਕਰਕੇ ਘਰ ਦਾ ਇੱਕ ਨਿਯਮ ਜ਼ਰੂਰ ਬਣਾਓ, ਸਵੇਰ ਦਾ ਚਾਹ ਪਾਣੀ ਨਾਸ਼ਤਾ ਜਿੰਨੀ ਵੀ ਵਾਰ ਤੁਸੀਂ ਘਰ ਦੇ ਜੀਆਂ ਲਈ ਕੁਝ ਬਣਾਉਣ ਲਈ, ਖਾਣ ਪੀਣ ਲਈ ਤਿਆਰ ਕਰਦੇ ਹੋ, ਵਾਹਿਗੁਰੂ ਜੀ ਦਾ ਜਾਪ ਕਰਦੇ ਹੋਏ, ਗੁਰਬਾਣੀ ਦਾ ਪਾਠ ਕਰਦੇ ਹੋਏ ਹੀ ਬਣਾਓ। ਨਾਲ ਦੇ ਨਾਲ ਬਾਅਦ ਵਿੱਚ ਘਰ ਦੀ ਸਫਾਈ ਰੱਖੋ, ਕਿਉਂਕਿ ਸਾਧ ਸੰਗਤ ਜੀ ਜਿੰਨੀ ਘਰ ਦੇ ਵਿੱਚ ਸਾਫ਼ ਸਫਾਈ ਰਹੇਗੀ ਓਨਾ ਹੀ ਸਾਡਾ ਮਨ ਸ਼ਾਂਤ ਰਹੇਗਾ, ਮਨ ਖੁਸ਼ ਰਹਿੰਦਾ ਹੈ, ਅਸੀਂ ਸਰੀਰਕ ਪੱਖੋਂ ਵੀ ਤੰਦਰੁਸਤ ਰਹਿੰਦੇ ਹਾਂ। ਪਰ ਸੋਚੋ, ਜਿਸ ਘਰ ਦੇ ਵਿੱਚ ਗੰਦਗੀ ਹੋਵੇ, ਜਿਸ ਘਰ ਦੇ ਵਿੱਚ ਹਰ ਵੇਲੇ ਖਲਾਰਾ ਪਿਆ ਰਹਿੰਦਾ ਹੋਵੇ, ਉਹ ਘਰ ਦੇ ਜੀਆਂ ਦਾ ਮਨ ਵੀ ਹਰ ਵੇਲੇ ਕਲਪਿਆ ਰਹਿੰਦਾ ਹੈ, ਕਿਉਂਕਿ ਖਲਾਰਾ ਕਿਸੇ ਨੂੰ ਚੰਗਾ ਨਹੀਂ ਲੱਗਦਾ, ਗੰਦਗੀ ਕਿਸੇ ਨੂੰ ਚੰਗੀ ਨਹੀਂ ਲੱਗਦੀ। ਸਾਫ਼ ਸਫਾਈ ਸਾਡੀਆਂ ਅੱਖਾਂ ਨੂੰ, ਸਾਡੇ ਮਨ ਨੂੰ ਵੀ ਚੰਗੀ ਲੱਗਦੀ ਹੈ, ਸਾਡੇ ਤਨ ਦੇ ਲਈ ਵੀ ਜ਼ਰੂਰੀ ਹੁੰਦੀ ਹੈ। ਇਸ ਲਈ ਆਪਣੇ ਘਰ ਦੀ ਸਾਫ਼ ਸਫਾਈ ਰੱਖੋ, ਆਪਣੇ ਸਰੀਰ ਦੀ ਸਫਾਈ ਰੱਖੋ, ਆਪਣੇ ਆਲੇ ਦੁਆਲੇ ਦੀ ਸਫਾਈ ਰੱਖੋ। ਤੁਸੀਂ ਅਕਸਰ ਹੀ ਕਈ ਲੋਕਾਂ ਦੇ ਮੂੰਹੋਂ ਸੁਣਿਆ ਹੋਵੇਗਾ ਜਾਂ ਕੋਈ ਵੀਡੀਓਜ਼ ਵੇਖੀਆਂ ਹੋਣਗੀਆਂ ਕਿ ਘਰ ਦੇ ਮੁੱਖ ਦਰਵਾਜ਼ੇ ਅੱਗੇ ਭੈਣਾਂ ਬੀਬੀਆਂ ਸਵੇਰੇ ਸਵੇਰ ਅੰਮ੍ਰਿਤ ਵੇਲੇ ਪਾਣੀ ਛਿੜਕਦੀਆਂ ਹਨ, ਉਹਨਾਂ ਦੇ ਘਰਾਂ ਵਿੱਚ ਬਰਕਤਾਂ ਤੇ ਖੁਸ਼ੀਆਂ ਆਉਂਦੀਆਂ ਹਨ। ਇਸ ਪਿੱਛੇ ਦਾ ਰਾਜ ਇਹ ਹੈ ਜੀ ਕਿ ਘਰ ਦਾ ਉਹੀ ਜੀ ਅੰਮ੍ਰਿਤ ਵੇਲੇ ਉੱਠੇਗਾ ਜੋ ਉਦਮੀ ਹੋਵੇਗਾ, ਮਿਹਨਤੀ ਹੋਵੇਗਾ। ਨਹੀਂ ਤਾਂ ਬਹੁਤੇ ਲੋਕ ਅੰਮ੍ਰਿਤ ਵੇਲੇ ਵਿੱਚ ਲੰਮੀਆਂ ਤਾਣ ਕੇ ਸੁੱਤੇ ਰਹਿੰਦੇ ਹਨ, ਨਹੀਂ ਉੱਠਦੇ। ਜਿਨ੍ਹਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਪਿਆਰ ਹੈ, ਉਹਨਾਂ ਦਾ ਪਿਆਰ ਪਾਉਣਾ ਚਾਹੁੰਦੇ ਹਨ, ਉਹੀ ਅੰਮ੍ਰਿਤ ਵੇਲੇ ਉੱਠਦੇ ਹਨ। ਪਹਿਲਾਂ ਰੱਬ ਦਾ ਨਾਮ ਜਪਦੇ ਹਨ, ਆਪਣੇ ਸਰੀਰ ਦੀ ਸਾਫ਼ ਸਫਾਈ ਕਰਦੇ ਹਨ, ਫਿਰ ਆਪਣੇ ਘਰ ਦੀ ਸਫਾਈ ਕਰਦੇ ਹਨ। ਸੋ ਇਹ ਗੱਲਾਂ ਸਾਨੂੰ ਉਦਮੀ ਬਣਾਉਣ ਦੇ ਲਈ ਕਹੀਆਂ ਜਾਂਦੀਆਂ ਹਨ। ਚਲੋ ਭਾਵੇਂ ਕੋਈ ਆਪਣੇ ਘਰ ਦੀ ਬਰਕਤ ਨੂੰ ਵਧਾਉਣ ਦੇ ਲਈ ਹੀ ਅੰਮ੍ਰਿਤ ਵੇਲੇ ਉੱਠੇ, ਪਾਠ ਪੂਜਾ ਕਰੇ, ਫਿਰ ਕਰਕੇ ਸਭ ਕੁਝ ਤੇ ਘਰ ਦੀ ਸਫਾਈ ਕਰਨੀ ਸ਼ੁਰੂ ਕਰ ਦੇਵੇ ਤਾਂ ਇੱਕ ਚੰਗੀ ਆਦਤ ਬਣ ਜਾਵੇਗੀ। ਹੌਲੀ ਹੌਲੀ ਇਹ ਆਦਤ ਨੇ ਉਸ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਬਦਲਾਵ ਕਰਨੇ ਸ਼ੁਰੂ ਕਰ ਦੇਣੇ ਹਨ। ਸੋ ਮੁੱਕਦੀ ਗੱਲ ਹੈ ਕਿ ਸਵੇਰੇ ਉੱਠੋ, ਉੱਠ ਕੇ ਕੁਝ ਦੇਰ ਪਰਮਾਤਮਾ ਜੀ ਦਾ ਨਾਮ ਜਪੋ, ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰੋ। ਮਨ ਨੂੰ ਗੁਰਬਾਣੀ ਦੇ ਰਾਹੀਂ ਇਸ਼ਨਾਨ ਕਰਵਾਉਣਾ ਹੈ, ਤਨ ਨੂੰ ਪਾਣੀ ਦੇ ਰਾਹੀਂ ਇਸ਼ਨਾਨ ਕਰਵਾਉਣਾ ਹੈ। ਮਨ ਗੁਰਬਾਣੀ ਪੜ੍ਹੇਗਾ ਤਾਂ ਮਨ ਦੇ ਦੁੱਖ ਰੋਗ ਦੂਰ ਹੋਣਗੇ। ਸਵੇਰੇ ਸਵੇਰੇ ਉੱਠ ਕੇ ਇਸ਼ਨਾਨ ਕਰਾਂਗੇ, ਨਹਾਵਾਂਗੇ, ਤਨ ਦੇ ਰੋਗ ਦੂਰ ਹੋਣਗੇ। ਸਾਡਾ ਸਰੀਰ ਫਿਰ ਚੁਸਤੀ ਫੁਰਤੀ ਵਿੱਚ ਆਵੇਗਾ, ਚੁਸਤੀ ਫੁਰਤੀ ਨਾਲ ਰੱਬ ਦਾ ਨਾਮ ਵੀ ਸਹੀ ਤਰੀਕੇ ਨਾਲ ਜਪ ਪਾਵਾਂਗੇ।
ਗੁਰਬਾਣੀ ਦਾ ਪਾਠ ਵੀ ਵਧੀਆ ਤਰੀਕੇ ਨਾਲ ਕਰ ਪਾਵਾਂਗੇ, ਆਪਣੇ ਘਰ ਦੇ ਬਾਕੀ ਕੰਮਕਾਰ ਵੀ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ। ਉਹਨਾਂ ਕੰਮਾਂ ਨੂੰ ਕਰਨ ਲਈ ਉੱਠ ਕੇ ਸਿਮਰਨ ਕਰੋ, ਫਿਰ ਇਸ਼ਨਾਨ ਕਰੋ, ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰੋ, ਫਿਰ ਆਪਣੇ ਘਰ ਦੀ ਸਫਾਈ ਕਰੋ, ਘਰ ਦੇ ਨਾਲ ਨਾਲ ਆਪਣੇ ਆਲੇ ਦੁਆਲੇ ਘਰ ਦੀ ਸਫਾਈ ਕਰੋ। ਤੁਸੀਂ ਆਪਣੇ ਘਰ ਦੀਆਂ ਕੁਝ ਕੁ ਆਦਤਾਂ ਬਦਲ ਕੇ ਰੱਖੋ, ਘਰ ਦੇ ਕੁਝ ਨਿਯਮ ਅੱਜ ਤੋਂ ਹੀ ਬਣਾ ਲਓ, ਵੇਖਿਓ ਸਭ ਕੁਝ ਬਦਲ ਜਾਵੇਗਾ। ਸੱਚਮੁੱਚ ਘਰ ਦੇ ਵਿੱਚ ਖੁਸ਼ੀਆਂ ਤੇ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਜੇ ਮਨ ਖੁਸ਼ ਰਹੇਗਾ ਤਨ ਵੀ ਤੰਦਰੁਸਤ ਹੈ, ਜੇ ਮਨ ਸ਼ਾਂਤ ਰਹੇਗਾ ਤਾਂ ਮਨ ਸਹੀ ਫੈਸਲੇ ਕਰੇਗਾ। ਸੋ ਸਾਡੀ ਤਰੱਕੀ ਤੇ ਵਾਧੇ ਲਈ ਇਹ ਗੱਲਾਂ ਬੜੀਆਂ ਹੀ ਜ਼ਰੂਰੀ ਹਨ। ਇਹਨਾਂ ਨਿਯਮਾਂ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾਉਣਾ ਹੈ, ਆਪਣੀ ਜ਼ਿੰਦਗੀ ਨੂੰ ਡਿਸਪਲਿਨ ਵਿੱਚ ਲੈ ਕੇ ਆਉਣਾ ਹੈ, ਤਾਂ ਵੇਖਿਓ ਪਰਮਾਤਮਾ ਜੀ ਤੁਹਾਡੇ ਤੇ ਪ੍ਰਸੰਨ ਹੋ ਕੇ ਤੁਹਾਡੇ ਤੇ ਕਿਰਪਾ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।